ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨੇ ਤੋਂ ਹਸਾਰੇ ਵਧੀਆ ਹੋਗੇ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹਣੀ ਦੱਸਦੇ ਪਏ ਐ ਕਿ ਇੱਕ ਮੁਸਲਮਾਨ ਮੌਲਵੀ ਜਦੋਂ ਗਿਆਨੀ ਸੰਤ ਸਿੰਘ ਮਸਕੀਨ ਆਂਦੀ ਕਥਾ ਸੁਣਦਾ ਸੀ ਤੇ ਰੋਂਦਾ ਹੁੰਦਾ ਸੀ ਤੇ ਨਾਲ ਹੀ ਨਾਲ ਉਹ ਦੱਸਦੇ ਪਏ ਐ ਕਿ ਹੁਣ ਕੀ ਵਜਾ ਬਣ ਗਈ ਐ ਕਿ ਜਿਹੜੇ ਦੂਸਰੇ ਧਰਮਾਂ ਵਾਲੇ ਐ ਹੁਣ ਸਿੱਖੀ ਧਰਮਾਂ ਵਾਲ ਨਹੀਂ ਆਉਂਦੇ ਨਿੱਤੇ ਪਹਿਲਾਂ ਅੱਸੀ ਫੀਸਦ ਜਿਹੜੇ ਮੁਸਲਮਾਨ ਸੀ ਉਹ ਕਥਾ ਕੀਰਤਨ ਕਰਦੇ ਹੁੰਦੇ ਸੀ ਪਰ ਹੁਣ ਇੰਜ ਨਹੀਂ ਕਰਦੇ ਆਖਿਰ ਕੀ ਵਜ੍ਹਾ ਬਣੀ ਇਹ ਅੱਜ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਆਪਣੀ ਕਥਾ ਦੇ ਵਿੱਚ ਦੱਸਦੇ ਪਏ ਆ ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਕਥਾ ਫੇਰ ਕਰਨੇ ਇਸ ਤੇ ਵਿਚਾਰ 5 ਸਾਲ ਪਹਿਲੇ 라ਵਲ ਪਿੰਡੀ ਪਾਕਿਸਤਾਨ ਦਾ ਇੱਕ ਮੌਲਵੀ ਮੈਨੂੰ ਇੰਗਲੈਂਡ ਦੇ ਵਿੱਚ ਮਿਲਿਆ ਉਦੇ ਪਿਛਲੇ ਕੋਈ ਸੰਸਕਾਰ ਆਉਣਗੇ ਗੁਰਨਾਮਿਕ ਦੀ ਬਾਣੀ ਪੜਵਾ ਰਿਹਾ ਹਾਂ ਮੈਨੂੰ ਕਹਿਣ ਲਗਾ ਤੁਹਾਡੀਆਂ ਕਿਸਤਾਂ ਮੈਨੂੰ ਸਿੰਧੀ ਸੈਦਾਰੀ ਜਿਹੜੇ ਸਿੰਧ ਦੇਚ ਰਹਿੰਦੇ ਨੇ ਉਹਨਾਂ ਤੋਂ ਮਿਲੀਆਂ ਸਨ ਕਿ ਅੱਜ ਤੁਹਾਡਾ ਮੁਲਾਕਾਤ ਹੋ ਗਈ ਹੈ ਮੈਂ ਤੁਹਾਡੇ ਨਾਲ ਰਹਿ ਸਕਣਾ ਮੈਂ ਸੁਣਨ ਚਾਹਨਾ ਕਰਤਾ ਮੈਂ ਕਿ ਠੀਕ ਹੈ ਰਹਿ ਸਕਦਾ ਕੋਈ ਗੱਲ ਨਹੀਂ ਕਹਿੰਦਾ ਲਗਾ ਫਿਰ ਮੈਂ ਆਪਣੀ ਉਭੀਵਿਕਾ ਦਾ ਕਿਸ ਸਿਲਸਿਲਾ ਕਰਾਂਗਾ ਮੈਂ ਕਿਸੇ ਹੋਟਲ ਤੋਂ ਖਾ ਲਿਆ ਕਰਾਂਗਾ ਮੈਂ ਨਹੀਂ ਗੁਰਦੁਆਰਿਆਂ ਚ ਲੰਗਰ ਚੱਲਦਾ ਸਭ ਜਗ੍ਹਾ ਤੇ ਮੈਂ ਘਰ ਘਰ ਵੀ ਜਾਂਦਾ ਕਹਿੰਦਾ ਨਹੀਂ ਲੋਕੀ ਇਤਰਾਜ਼ ਕਰਨਗੇ ਮੈਥੇ ਸੁਣਿਆ ਸਿੱਖ ਤੇ ਹਿੰਦੂ ਮੁਸਲਮਾਨ ਨੂੰ ਨਹੀਂ ਬਿਠਾਉਂਦੇ ਪੰਗਰ ਦੇ ਚ ਔਰ ਪਾਂਡਿਆਂ ਚ ਵੀ ਨਹੀਂ ਖਿਲਾਉਂਦੇ ਕਹਾਣੀਆਂ ਸੁਣ ਰੱਖੀਆਂ ਹੋਣਗੇ ਐ ਕਿ ਤੂੰ ਚਿੰਤਾ ਹੀ ਨਾ ਕਰ سارے راگی سنگھ بھی میرے نال سن وہ مسلمان بھی کھا سنتا سر رو راگی جی ہاں بنتا روز وزو کردا نہیں کرتا میں کہا کہنان جی تازگی آتی ہے وہ ایک دفعہ کر کے دیکھ اشنان کر کے جب بیٹھیں گا بندگی اشنان تینوں تازگی دے وے گی سپورتی دے وے گی پر اسنان سمر پرب اپنا منتن بھ اروگا کہنے لگے اس طرح آتھ ہے گروہ گن صاحب نے میں کہا اس طرح آتھ ہے مسلمان سے کہنے لگا پھر سڈا کل تو یہی جا میں ہی پہننے کے کپڑے نے میں کہا کوئی گل نہیں میں گل سمجھ گیا میں کہا میں تھانوں دو کچھے رے دے دینا ਕੋਲੀਆਂ ਵੀ ਦੇ ਦੇਣਾ ਕਰ ਲਿਆ ਕਰ ਇਸ਼ਨਾਨ ਕਰ ਲਿਆ ਕਚਹਿਰਾ ਕਹਿਣ ਦੇਣਾ ਮੇਰੇ ਨਾਲ ਦੇ ਰਾਗੀ ਸਿੰਘਾਂ ਨੂੰ ਕਹਿਣ ਲੱਗਿਆ ਅੱਧਾ ਸਿੱਖ ਤੇ ਬਣ ਗਿਆ ਮੈਂ ਕਚਹਿਰਾ ਬਹਿਣ ਕਹਿਣ ਲੱਗਾ ਇਸ਼ਨਾਨ ਕਰਨ ਦਾ ਬੜਾ ਸੁਆਦ ਆਇਆ ਅੱਜ ਮੈਨੂੰ ਨਮਾਜ਼ ਪੜਨ ਦਾ ਵੀ ਰਸ ਆਇਆ ਸਰੀਰ ਵਿੱਚ ਸੁਪੁਰਤੀ ਰਹੀ ਹੈ ਕਾਜ਼ਗੀ ਰਹੀ ਹੈ ਪਰ ਬਾਬੇ ਫਰੀਦ ਜੈਸਾ ਸੰਤ ਵੀ ਕਹਿੰਦਾ ਉਹ ਜੋ گل نہیں فریدہ وضو ساج صبح نماز گزار جو سر سائیں نانوے سو سر کپ اتار تمام اسلامی شرح کے اسلامی ترتیب سامنے رکھ ستگر گرد نے وضو کر کر کے پنجانا کر کر کے تم اپنا من نرمل کر لیا فرید تم بھی قبول ہے ٹھیک ہے کوئی گل ਇਤਨੇ ਸੰਦ੍ਰਿਸ਼ਟੀ ਇਤਨਾ ਵੱਡਾ ਜਿਗਰਾ ਫਰੀਦ ਦੀ ਬਾਣੀ ਵੀ ਅਸੀਂ ਪੜਾਂਗੇ ਤੇ ਸੁਣਾ ਦੇ ਵੀ ਸਹੀ ਪਰ ਫਰੀਦ ਦੀ ਕੌਮ ਦੇ ਚਾਹ ਮੁਸਲਮਾਨ ਅਗਰ ਤੁਹਾਨੂੰ ਕੋਈ ਕੀਰਤਨ ਸੁਣਾਵੇ ਸੰਤ ਕਾਲੀ ਤਗਰਬਾਦੀ ਕੀਰਤਨ ਕਰਦੇ ਰਹੇ ਇਹਨਾਂ ਚ ਅਸੀਂ ਕਿਸੇ ਵੀ ਮੁਸਲਮਾਨ ਸੰਸਿਕ ਨਹੀਂ ਸਜੇ ਸਨ ਇਹਨਾਂ ਦੇ ਨਾਮ ਵੀ ਇਸਲਾਮੀ ਸਨ ਜਿਹਨੇ ਸਭ ਤੋਂ ਵੱਡਾ ਰਾਗੀ ਜਦ ਕੀਰਤਨ ਇਥੇ ਕਰਦਾ ਸੀ ਪਰ ਕਰਮਾ ਵੀ ਪਰ ਜਾਂਦੀ ਸੀ ਚਾਂਦ ਅਫਜ਼ਾਲ ਪਾਈ ਚਾਂਦ ਜਿਸਨੇ ਪਰਮਾਣਾਂ ਦੇ ਕੀਰਤਨ ਨੂੰ ਜਨਮ ਦਿੱਤਾ ਇਸ ਤੋਂ ਪਹਿਲੇ ਪਰਮਾਣਾਂ ਦਾ ਕੀਰਤਨ ਨਹੀਂ ਸੀ ਐ ਧੁਮਾਧਾਰ ਜੋ ਪਰਮਾਣ ਦੇ ਦਿੱਤੇ ਜਾਂਦੇ ਨੇ ਇੱਕ ਪੰਕਤੀ ਦੇ ਉੱਤੇ ਹੁਣੇ ਵੀ ਤੁਸੀਂ ਸਰਵਨ ਕਰ ਰਹੇ ਹੋ ਸੀ ਇੱਕ ਪਰਮਾਣਾਂ ਦਾ ਕੀਰਤਨ ਇਸ ਦਾ ਜਨਮ ਦਾਤਾ ਪਾਈ ਚਾਂਦ ਕਿਸੇ ਤੋਂ ਪਹਿਲੇ ਨਹੀਂ ਸੀ ਉਹਦਾ ਕੀਰਤਨ ਕਥਾ ਸੀ ਉਹਦੀ ਕਥਾ ਕੀਰਤਨ ਸੀ ਕਿਉਂਕਿ ਇੱਕ ਪੰਕਤੀ ਤੇ ਇੱਕ ਸ਼ਬਦ ਤੇ ਐਸੇ ਪਰਮਾਨ ਦੁੱਖ ਮੇ ਉਹ ਦਿੰਦਾ ਸੀ ਸ਼ਬਦ ਖੁੱਲ ਜਾਂਦਾ ਸੀ ਸ਼ਬਦ ਦਾ ਅਗਲੇ ਨੂੰ ਬੋਧ ਹੋ ਜਾਂਦਾ ਸੀ ਸ਼ਬਦ ਦਾ ਬੋਧ ਕਰਾ ਦਿੰਦਾ ਸੀ ਕਿਤਨਾ ਗਹਿਰਾ ਉਹ ਗਾਇਨ ਕਰਨ ਵਾਲਾ ਵੇਸ਼ਵੀ ਵੰਡ ਹੋਈ ਵੇਸ਼ਵੀ ਇੱਕ ਭਾਗ ਦਾ ਨਾਮ ਪਾਕਿਸਤਾਨ ਬਣਿਆ انہیں پاکستان نو چنیا پاکستان چلا گیا نہیں رہا مسلمان کیرتن کرتے سن یہ گل وکری ہے جاچی پہنچا پھر مسلمان نے ایک مسلمان نے چورا مار کے اس مار دیتا تو کافران کی باڑی پڑتا رہے ہیں کیوں آیا اتنے ہی رہے دنوں بعد ہی مار دیتا دیا ਕਿੱਥੇ ਸਿੱਖ ਸਿਰਾਂ ਤੇ ਬਿਠਾਉਂਦੇ ਸਨ ਲੇਕਿਨ ਸਹੇਜੇ ਸਹੇਜੇ ਅਸੀਂ ਇਹ ਬਰਦਾਸ਼ਤ ਕਰਦੇ ਸੀ ਲਾਲਾ ਛਬੀਲदास ਫਰੰਟੀਅਰ ਦੇ ਇਲਾਕੇ ਚ ਗੁਰਵੰਨ ਸਾਹਿਬ ਦੀ ਕਥਾ ਕਰਦੇ ਸਨ ਭਾਈ ਸੰਤਰਾਮ ਕਥਾ ਕਰਦੇ ਸਨ ਸ਼ਾਮ ਦਾ ਫਜ਼ਾਲ ਭਾਈ ਮੋਤੀ ਭਾਈ ਮੁਖਤਿਆਰ ਚੋਟੀ ਦੇ ਕੀਰਤਨੇ ਕੀਰਤਨ ਕਰਦੇ ਸਨ ਭਾਈ ਮੁਖਤਿਆਰ ਤੇ ਜੀ ਕਾਫੀ ਬਜ਼ੁਰਗ ਹੈ 100 ਸਾਲ ਦਾ ਹੋ ਗਿਆ ਹੈ ਅਕਲਨ ਕਾਣਨ ਸਾਹਿਬ ਮੈਨੂੰ ਮਿਲਿਆ ਸੀ। ਭਾਵੇਂ ਬੜੀ ਮੁਸ਼ਕਿਲ ਨਾਲ ਆਇਆ ਸੀ ਕਹਿਣੇ ਦੇ ਸਿੱਖ ਸੰਗਤਾਂ ਦੇ ਦਰਸ਼ਨ ਕਰਨ ਆਇਆ। ਮੁਖਤਿਆਰ ਅਜੇ ਜੰਬਾ। ਇਹ ਮੁਸਲਮਾਨ ਕੀਰਤਨ ਕਰਵੇ ਸੀ। ਸਾਜੀ ਵਾਲਤਾ ਸੀ ਜਿਹੜੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ ਨਾ ਇਸ ਤਰ੍ਹਾਂ ਸੰਗਤ ਇਸ ਸਾਜੀ ਵਾਲਤਾ ਬਣੀ ਹੋਈ ਸੀ। ਹਿੰਦੂ ਘਰਾਣੇ ਦਾ ਐ ਸਾਰੇ ਰਿਵਾਜ ਬਣ ਗਿਆ ਸੀ ਆਪਣਾ ਪਹਿਲਾ ਬੱਚਾ ਸਿੰਘਾਂ ਜਾਂਦੇ ਸਨ ਆਪਣੀ ਪਹਿਲੀ ਬੱਚੀ ਨੂੰ ਸਿੰਘ ਨਾਲ ਵਿਆਹਦੇ ਸਨ ਕਿਧਰੇ ਕਿਧਰੇ ਮੁਸਲਮਾਨਾਂ ਚ ਵੀ ਇਸ ਤਰ੍ਹਾਂ ਹੋ ਜਾਂਦਾ ਸੀ ਸੈਂਕੜੇ ਤੋਂ ਬਾਅਦ ਸੋਚਣੀ ਸੰਕੀਰਣ ਹੋਂਦੀ ਗਈ ਸਰੋਤ ਸਾਡੀ ਘਟ ਗਈ ਵਕਤ ਤਵ ਵੀ ਨਹੀਂ ਬਹਾਓਗੇ ਸੋਚਣੀ ਵੀ ਨਹੀਂ ਬੀਹੋਗੇ ਕਹਿਣੋ ਤੇਸੀਂ ਕਹਿੰਦੇ ਰਹੇ ਸਾਡੇ ਹਰਿ ਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਨੇ ਪਰ ਦਿਲ ਦੇ ਦਰਵਾਜ਼ੇ ਤੇ ਅਸੀਂ ਬੰਦ ਕਰਦੇ ਹਾਂ ਇਹਦੇ ਲਈ ਬੰਦ ਉਹਦੇ ਲਈ ਬੰਦ ਉਹ ਨਹੀਂ ਕਰ ਸਕਦਾ ਉਹ ਚੋਰ ਨਹੀਂ ਕਰ ਸਕਦਾ ਉਹ ਫਲਾਣਾ ਫਲਾਣਾ ਨਹੀਂ ਕਰ ਸਕਦਾ ਲਿਖੀ ਜੀਆਂ ਗਲਦ ਤੇ डांट ਕੇ ਰੱਖਦੇ ਆ ਗਏ ਇੱਕ ਬੰਦੇ ਨੂੰ ਕੋਈ ਤਕਲੀਫ ਹੈ ਬਿਮਾਰ ਹੈ ਖੜਾ ਪ੍ਰਸ਼ਾਦ ਲੈਣਾ ਚਾਹੁੰਦਾ ਹੈ ਡਾਂਟਦੇ ਆ ਕਈ ਥਾਂ ਤੇ ਮੈਂ ਦੇਖੇ ਸਾਰਾ ਦਿਨ ਦਰਬਾਰ ਸਾਹਿਬ 'ਚ ਖੜੇ ਹੋ ਕੇ ਪ੍ਰਸ਼ਾਦ ਮਿਲਦੇ ਆ ਕੁਇ ਗੱਲੇ ਰੋਜ਼ ਰੋਜ਼ ਸੰਪੀਰਣਤਾ ਵੱਧੀ ਗਈ ਹਰਕ ਵੱਧ ਗਈ ਤੋ ਹੋਇਆ ਕਿ ਨਵੇਂ ਸਿੱਖਾਂ ਦਾ ਬਣਨਾ ਤੇ ਇੱਕ ਪਾਸੇ ਜਿਹੜੇ ਸਿੱਖ ਸਨ ਉਹ ਵੀ ਸਿੱਖ ਨਹੀਂ ਰਹੇ ਪਿੰਡਾਂ ਦੇ ਪਿੰਡ ਫਤ ਤੋ ਗਏ ਘਾਟੇ ਚੜੇ ਬਿਲਕੁਲ ਘਾਟੇ ਚੜੇ ਇਸ ਤਰ੍ਹਾਂ ਦੇ ਦਰਵਾਜ਼ੇ ਦਿਲ ਦੇ ਬੰਦ ਕਰਕੇ ਸੀ ਘਾਟੇ ਚੜੇ ਵਾਦਚ ਨਹੀਂ ਕੱਲ ਹੀ ਮੈਨੂੰ ਸਿੰਘ ਸਾਹਿਬ ਕਹਿ ਰਹੇ ਸਨ ਸਰਬ ਧਰਮ ਸੰਮੇਲਨ ਕਰਾ ਰਹੇ ਨੇ ਐਮ ਦੀ ਸ਼ਾਇਦ ਤੁਹਾਨੂੰ ਪਤਾ ਹੋਵੇ ਐਮ ਦੀਆਂ ਨੇ 24 ਘੰਟੇ ਆਪਣਾ ਟੈਲੀਵਿਜ਼ਨ ਅਲੱਗ ਕੁਰਾਨ ਪਹਿਲੀ ਕਾਸਟੀ ਹੈ 24 ਘੰਟੇ ਇੰਗਲੈਂਡ ਤੋਂ ਆਪਣੇ ਧਰਮ ਦੇ ਪ੍ਰਚਾਰ ਵਾਸਤੇ 24 ਘੰਟੇ ਚੱਲਦਾ ਦੋ ਜਨ ਮੈਨੂੰ ਦੇਖਣ ਦਾ ਮੌਕਾ ਮਿਲਿਆ ਮੈਂ ਕਿਹ ਛੋਟੀ ਜਿਹੀ ਕੌਮ कोरोना ਦਾ ਖਰਚ ਕਰ ਰਹੀ ਹੈ ਸਾਲ ਦਾ ਪ੍ਰਚਾਰ ਤੇ ਲੋਕੀਂ ਦੇਖਣ ਅਸੀਂ ਕੀ ਕਰਦੇ ਹਾਂ ਲੋਕਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਹਾਂ ਔਰ ਵਿਆਖਿਆ ਕਰਦੇ ਨੇ ਕੁਰਾਨ ਦੀ ਇਹ ਪ੍ਰਾਮ ਉਹਨਾਂ ਦਾ 24 ਘੰਟੇ ਟੈਲੀਕਾਸਟ ਹੋ ਰਹੇ ਦਿਖਾ ਰਹੇ ਛੋਟੀਆਂ-ਛੋਟੀਆਂ ਬਰਾਦਰੀਆਂ ਸਾਡੇ ਦੇਸ਼ ਦੇ ਸਰਬ ਧਰਮ ਸੰਮੇਲਨ ਕਰਦੇ ਹਨ ਸਾਨੂੰ ਬੁਲਾਉਂਦੀਆਂ ਨੇ ਸਿੰਘ ਸਾਹਿਬ ਨੂੰ ਬੁਲਾਇਆ ਸੀ ਮੈਂ ਫਿਰ ਕੰਮ ਤੇ ਸਾਨੂੰ ਕਰਨਾ ਚਾਹੀਦਾ ਸਰਬਧਮ ਸਮੇਲਨ ਤੇ ਗੁਰਗਰਨ ਸਾਹਿਬਿਛ ਹੋਇਆ ਤੇ ਸਾਰੇ ਬੈਠੇ ਬ੍ਰਾਹਮਾਨੰਦ ਬੈਠਾ ਹੈ ਪਰਮਾਨੰਦ ਬੈਠਾ ਹੈ ਫਰੀਦ ਬੈਠਾ ਹੈ ਕਬੀਰ ਬੈਠਾ ਹੈ ਤੇ ਜਿਹੜੇ ਬ੍ਰਾਹਮਣ ਵੀ ਨੇ ਜਿਨ੍ਹਾਂ ਨੂੰ ਲੋਕੀ ਸ਼ੌਧਰ ਕਹਿੰਦੇ ਸਨ ਉਹ ਵੀ ਬੈਠੇ ਨੇ ਜਿਨ੍ਹਾਂ ਨੂੰ ਲੋਕੀ ਮੁਸਲਮਾਨ ਕਹਿੰਦੇ ਸਨ ਉਹ ਵੀ ਬੈਠੇ ਨੇ ਜਿਨ੍ਹਾਂ ਨੂੰ ਲੋਕੀ ਬਾਣੀਆਂ ਵਹਿਸ਼ ਕਹਿੰਦੇ ਸਨ ਖत्री ਕਹਿੰਦੇ ਸਨ ਉਹ ਵੀ ਬੈਠੇ ਨੇ ਇਹ ਤੇ ਸਰਵ ਧਰਮ ਸੰਵੇਲਨ ਹੋਇਆ ਤੇ ਸਾਨੂੰ ਕਰਨਾ ਚਾਹੀਦਾ ਸੀ ਸਾਰੀ ਦੁਨੀਆ ਨੂੰ ਦੱਸਣਾ ਚਾਹੀਦਾ ਵੀ ਤੁਸੀਂ ਸਰਵ ਧਰਮ ਸੰਵੇਲਨ ਕਰਦੇ ਹੋ ਪਰ ਬਿਲਕੁਲ ਬੁਨਿਆਦ ਨਹੀਂ ਹੈ ਰਾਮਾਨਿਸ ਅੱਲਾ ਦੀ ਗੱਲ ਨਹੀਂ ਹੈ ਦੂਸਰੇ ਧਰਮਾਂ ਦੀ ਗੱਲ ਨਹੀਂ ਹੈ ਆਪਣੀ ਧਰਮ ਦੇ ਮੁਕਤੀ ਹੈ ਦੂਸਰੇ ਦੇ ਧਰਮ ਦੇ ਚ ਨਹੀਂ ਇਸ ਤਰ੍ਹਾਂ ਦੇ ਵੀ ਬੋਲ ਲਏ ਪਰ ਸ਼ਰਮ ਧਰਮ ਸੰਮੇਲਨ ਜੇ ਅਸੀਂ ਕਰੀਏ ਤੇ ਸਾਡੇ ਕੋਲ ਬੁਨਿਆਦ ਹੈ ਬਹੁਤ ਵੱਡੀ ਬੇਸ ਹੈ ਗੰਗੂਰ ਗਨਸਾਭ ਦੇ ਰੂਪ ਵਿੱਚ ਸਾਡੇ ਕੋਲ ਤੇ ਬੁਨਿਆਦ ਹੈ ਜਿਨ੍ਹਾਂ ਕੋਲ ਬੁਨਿਆਦ ਆਇਆ ਉਹਨਾਂ ਨੂੰ ਤਾਮੀਰ ਕਰਨਾ ਨਹੀਂ ਆਇਆ ਤੇ ਜਿਨ੍ਹਾਂ ਕੋਲ ਬੁਨਿਆਦ ਤੇ ਕੋਈ ਨਹੀਂ ਕੱਚੀ ਰੇਤ ਦੇ ਤੇ ਤਾਮੀਰ ਭੇ ਕਰਦੇ ਨੇ چلو پھر بھی ہمت ہے بنیاد سے کوئی نہیں انہوں کو دیش کوئی نہیں ہے کیونکہ اسلام دوج کافر مند ہے کہ مسلمان آدھے سرو دھرم سویلن کرنے لگ پے حیرانگی کی گل یہ نقتے میں اس واسطے تھوڑے سامنے رکھے ہیں روز روز میار نیمہ ہوں جا رہا نیوا وقتو بھی نیمہ ہوں جا ہیں راگ سن والے نار ہے ਤੋ ਰਾਗੀਆਂ ਦਾ ਮਿਆਰ ਬਿਲਕੁਲ ਥੱਲੇ ਚਲਾ ਗਿਆ ਬਿਲਕੁਲ ਥੱਲੇ ਚਲਾ ਗਿਆ ਬਹੁਤ ਨੀਮਾ ਚਲਾ ਗਿਆ ਦੋ ਸੁਰਾਂ ਦਾ ਰਾਗ ਰਹਿ ਗਿਆ ਕੁਝ ਵੀ ਨਹੀਂ ਅਰਥ ਸ਼ਾਸਤਰ ਦਾ ਇੱਕ ਨਿਯਮ ਹੈ ਕਹ ਕੇ ਮੈਂ ਅੱਗੇ ਚਲਾ ਮਾਰਕੀਟ ਵਿੱਚ ਵਸਤੂ ਤੇ ਬਹੁਤ ਪਈਏ ਪਰ ਖਰੀਦਦਾਰ ਨਹੀਂ ਨੇ ਪਹਿਲੇ ਤੇ ਉਹ ਸਸਤੀ ਹੋ ਜਾਏਗੀ ਉਹਦੀ ਕੀਮਤ ਡਾਊਨ ਹੋ ਜਾਏਗੀ ਕਿ ਖਰੀਦਾਰ ਫਿਰ ਵੀ ਨਾ ਆਏ ਕੋਈ ਖਰੀਦਾਰੀ ਫਿਰ ਵੀ ਨਾ ਹੋਵੇ ਉਹ ਵਸਤੂ ਆਊਟ ਆਫ ਮਾਰਕੀਟ ਹੋ ਜਾਏਗੀ ਨਹੀਂ ਰਹੇਗੀ ਉਹ ਮਾਰਕੀਟ ਵਿੱਚ ਨਹੀਂ ਰਹੇਗੀ ਕੋਈ ਖਰੀਦਦਾਰੀ ਕੋਈ ਨਹੀਂ ਪਹਿਲੇ ਕੀਮਤ ਡਰੇਗੀ ਔਰ ਕੀਮਤ ਘਰਾਂ ਦੇ باوجود ਵੀ ਖਰੀਦਦਾਰ ਨਾ ਆਏ ਉਹ ਵਸਤੂ ਮਾਰਕੀਟ ਵਿੱਚ ਨਹੀਂ ਰਹੇਗੀ وستو تھوڑی ہے منگ بڑی زیادہ ہے مہنگی ہو جائے گی مہنگی ہو جائے گی لوکی منہ منگا مل گئے ہے ای وستو تھوڑی وستو بہت زیادہ ہے منگ بڑی تھوڑی ہے کہ مدگر جائے گی منگ رہی نہیں وہ وستو نہیں رہے گی ਰਾਜ ਖੋ ਗਏ ਸਿੱਖ ਜਗਤ ਵਿੱਚੋਂतरह-तरह ਦੇ ਗ੍ਰੰਥਾਂ ਦਾ ਅਧਿਐਨ ਕਰਕੇ ਸੰਸਕ੍ਰਿਤ ਪੜ੍ਹ ਕੇ ਅਰਬੀ ਫਾਰਸੀ ਪੜ੍ਹ ਕੇ 당ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੰਸਕ੍ਰਿਤ ਪੜ੍ਹਨ ਵਾਸਤੇ ਨਿਰਮਲੇ ਭੇਜੇ ਸਨ ਬਾਰਾਰਸ ਪੜ੍ਹ ਕੇ ਆਓ ਪਰਸ਼ੀਨ ਪੜੋ ਅਰਬੀ ਪੜੋ ਨਾਲ ਉਸਤਾਦ ਰੱਖੇ ਹੋਇਆ ਮੇਰੇ ਸਿੱਖ ਨੂੰ ਆਲੇ ਦੁਆਲੇ ਦੀ ਸੋਚ ਤੇ ਸਮਝ ਆਉਣੀ ਚਾਹੀਦੀ ਬੋਧ ਹੋਣਾ ਚਾਹੀਦਾ ਫਿਰ ਉਹ ਜਗਤ ਵਿੱਚ ਵਿਚਰੇ ਇਹਦੇ ਕੋਲ ਬੋਧ ਹੋਣਾ ਚਾਹੀਦਾ ਆਪਣੇ ਘਰ ਦਾ ਇਹਦੇ ਕੋਲ ਬੋਧ ਹੋਣਾ ਚਾਹੀਦਾ ਦੂਜਿਆਂ ਦੇ ਘਰ ਦਾ ਕਾਕੇ ਬੁੱਲ ਨਾ ਕਰੇ ਗੱਲ ਸੀਮਤ ਹੋ ਗਈ ਬਿਲਕੁਲ سلسلہ ਖੋ ਗਿਆ ਮੈਂ ਹਰ ਬਿਲਕੁਲ ਥੱਲੇ ਚਲੇ ਗਿਆ ਬਹੁਤ ਥੱਲੇ ਚਲੇ ਅਸੀਮ ਪਰ ਇਹਦੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ ਗਿਆਨੀ ਸੰਤ ਸਿੰਘ ਮਸਕੀਨ ਹਣੀ ਦੱਸਦੇ ਪਏ ਐ ਕਿ ਜਦੋਂ ਉਹ ਕਥਾ ਕਰਦੇ ਹੁੰਦੇ ਸੀ ਤੇ ਇੱਕ ਮੌਲਵੀ ਸਾਹਿਬ ਮੁਸਲਮਾਨ ਜਿਹੜੇ ਮੌਲਵੀ ਸਾਹਿਬ ਉਹਨਾਂ ਨੂੰ ਸੁਣ ਕੇ ਤੇ ਰੋਂਦੇ ਹੁੰਦੇ ਸੀ ਤੇ ਉਹਨਾਂ ਦੀ ਰੋਂ ਦੀ ਵਜ੍ਹਾ ਕੀ ਵੀਰੋ ਦੇਖੋ ਕਿ ਗਿਆਨੀ ਸੰਤ ਸਿੰਘ ਮਸਕੀਨ ਹਣੀ ਗੱਲ ਜਿਹੜੀ ਨਾ ਬੜੀ ਗਹਿਰੀ ਕਰਦੇ ਐ ਜਿਹਦੇ ਨਾਲ ਇਨਸਾਨ ਨੂੰ ਅੰਦਰੋਂ ਚੋਟ ਲੱਗਦੀ ਐ ਤੇ ਜਦੋਂ ਅੰਦਰੋਂ ਚੋਟ ਲੱਗਦੀ ਐ ਨਾ ਤੇ ਫੇਰ ਹੀ ਇਨਸਾਨ ਰਾਹੇ ਰਾਸਤੇ ਹੁੰਦਾ ਵੈ ਪੁੱਠੇ ਕੰਮ ਛੱਡਦਾ ਵੈ ਫੇਰ ਹੀ ਰੱਬ ਦੀ ਰਾਹ ਤੇ ਤੁਰਦਾ ਵੈ ਫੇਰ ਹੀ ਬੁਰਾਈ ਨੂੰ ਮਨਾ ਕਰ ਦਿੰਦਾ ਛੱਡ ਦਿੰਦਾ ਕਿਉਂਕਿ ਉਹਨੂੰ ਅੰਦਰੋਂ ਚੋਟ ਲੱਗ ਜਾਂਦੀ ਉਹ ਮਨੋ ਜਲਸ ਹੁੰਦਾ ਨਾ ਦਿਮਾਗ ਲਾ ਕੇ ਜ਼ਿਹਨ ਪੂਰਾ ਆਪਣਾ ਲਾ ਕੇ ਫੋਕਸ ਕਰਕੇ ਜਿੱਲੇ ਗਿਆਨੀ ਸੰਤ ਸਿੰਘ ਮਸਕੀਨ ਆਦੇ ਜਿਹੜੇ ਵੱਡੇ ਵੱਡੇ ਗਿਆਨ ਇਸ ਤਰ੍ਹਾਂ ਦੇ ਜਿਹੜੇ ਗਿਆਨੀ ਹੁੰਦੇ ਆ ਉਹਨਾਂ ਦੀਆਂ ਗੱਲਾਂ ਸੁਣਦਾ ਜਾਂ ਜਿਹੜੇ ਵੱਡੇ ਉਲਮਾ ਆਕਰਮ ਉਹਨਾਂ ਦੀਆਂ ਗੱਲਾਂ ਸੁਣਦਾ ਉਹਨਾਂ ਦੀਆਂ ਗੱਲਾਂ ਉਹਦੇ ਦਿਲ ਤੇ ਚੋਟ ਕਰਦੀਆਂ ਉਹ ਦਿਲ ਨੂੰ ਜਕੜ ਲੈਂਦੀਆਂ ਫੜ ਲੈਂਦੀਆਂ ਕਿ ਨਹੀਂ ਬੰਦਿਆ ਜਿਹੜਾ ਤੂੰ ਕੰਮ ਕਰਨੇ ਗਲਤ ਹੈ ਤੂੰ ਕਿਹੜੇ ਰਾਹ ਤੇ ਤੁਰ ਪਿਆ ਇਹ ਤੇ ਸਾਰਾ ਤੂੰ ਜਿਹੜਾ ਰਾਹ ਤੇ ਤੁਰਨਿਆ ਇਹ ਬਿਲਕੁਕੁਲ ਹੀ ਗਲਤ ਰਾਹ ਆਪਣੇ ਰਾਹ ਨੂੰ ਬਦਲ ਆਪਣੀ ਸਿਮਤ ਨੂੰ ਬਦਲ ਨੇਕ ਰਸਤੇ 'ਆਲਾ ਰੱਬ ਨਾਲ ਜੋੜ ਫੇਰ ਉਹ ਜਿਹੜੀ ਚੋਟ ਉਹਨਾਂ ਦੇ ਦਿਲ ਤੇ ਅਸਰ ਕਰਦੀ ਆ ਉਹ ਉਹਨਾਂ ਨੂੰ ਇਸ ਸਿੱਧੇ ਰਾਹ ਤੇ ਲੈ ਕੇ ਹੁੰਦੀ ਰੱਬ ਨਾਲ ਜੋੜਦੀ ਆ ਇਸੇ ਕਰਕੇ ਤੇ ਫਿਰ ਇਨਸਾਨ ਨੂੰ ਜਦੋਂ ਚੋਟ ਲੱਗਦੀ ਫਿਰ ਇਨਸਾਨ ਰੋਂਦਾ ਹਾਏ ਮੈਂ ਕਿੰਨਾ ਬੇਵਕੂਫ ਸੀ ਕਿ ਆਪਣੀ ਇੰਨੀ ਸਾਰੀ ਜ਼ਿੰਦਗੀ ਮੈਂ ਉਂਝ ਹੀ گزار ਛੱਡੀ ਤੋਖ ਦੇ ਵਿੱਚ ਹੀ گزار ਛੱਡੀ ਪੁੱਠੇ ਕੰਮਾਂ 'ਚ گزار ਛੱਡੀ ਫਿਰ ਉਹ ਆਪਣੇ ਗੁਨਾਹਾਂ ਨੂੰ ਯਾਦ ਕਰ ਕਰ ਰੋਂਦਾ ਕਿ ਯਾਰ ਮੈਂ ਕਿੰਨਾ ਆਪਣਾ ਟਾਈਮ ਜ਼ਾਇਆ ਕਰ ਛੱਡਿਆ ਲੇਕਿਨ ਇਨਸਾਨ ਅਗਰ ਭਾਵੇਂ ਬੁੱਢੇ ਬਾਰੇ ਵੀ ਆਪਣੇ ਆਪ ਨੂੰ ਸੁਧਾਰ ਲੈ ਸਮਝ ਜਾਏ ਸੱਚੇ ਮਨ ਨਾਲ ਤੋਬਾ ਕਰ ਲੈ ਤੇ ਰੱਬ ਸੋਣਾ ਮaaf ਕਰਨੇ ਵਾਲਾ ਰੱਬ ਰਹਿਮਾਨ ਉਰ ਰਹੀਮ ਹੈ ਉਹ ਅੱਲਾ ਪਾਕ ਰੱਬ ਸੋਣਾ ਜਦੋਂ ਵੀ ਕੋਈ ਉਹਦੇ ਕੋ ਸੱਚੇ ਦਿਲ ਨਾਲ ਤੋਬਾ ਕਰਦਾ ਰੱਬ ਉਹਨੂੰ ਮaaf ਕਰ ਦਿੰਦਾ ਸ਼ਰਤ ਕੀ ਹੈ ਕਿ ਮਰਨ ਤੋਂ ਪਹਿਲੇ ਪਹਿਲੇ ਤੋਬਾ ਕਰ ਲੈ ਸੱਚੇ ਦਿਲ ਨਾਲ ਮਰਨ ਤੋਂ ਬਾਅਦ ਤੋਬਾਨੇ ਕਬੂਲ ਹੁੰਦੀ ਜੋ ਵੀ ਪੁੱਠੇ ਕੰਮ ਸਿੱਦੇ ਕੀਤੇ ਐ ਉਹ ਮਰਨ ਤੋਂ ਪਹਿਲੇ ਪਹਿਲੇ ਉਹਦੀ ਤੋਬਾ ਕਰ ਲੋ ਤੇ ਰੱਬ ਦੇ ਰਾਹ ਤੇ ਸੱਚੇ ਮਨ ਨਾਲ ਸਹੀ ਤਰੀਕੇ ਨਾਲ ਚੱਲਣਾ ਸ਼ੁਰੂ ਕਰ ਦੋ ਰੱਬ ਤੁਹਾਡੀ ਤੋਬਾ ਕਬੂਲ ਕਰ ਲੇਗਾ ਬਾਕੀ ਜਿਹੜਾ ਬੀਰੋਵਿਰੋ ਨੇ ਗੱਲ ਕੀਤੀ ਕਿ ਹੁਣ ਕਿਉਂ ਨਹੀਂ ਲੋਕ ਸਿੱਖੀ ਧਰਮ ਚ ਆਉਂਦੇ ਹੁਣ ਕੀ ਵਜਾ ਵਜਾ ਇਹ ਹੈ ਕਿ ਸਾਡੇ ਸਾਰੇ ਧਰਮਾਂ ਦੇ ਵਿੱਚ ਨਾ ਅਨਾ ਬੜੀ ਆ ਗਈ ਆਕੜ ਬੜਾ ਆ ਗਈ ਆਕਰਪਣ ਕਿ ਅਸੀਂ ਵਾਦ ਹੈ ਹਰ ਬੰਦਾ ਇਹ ਸਮਝਦਾ ਕਿ ਸਾਡਾ ਧਰਮ ਵਾਦ ਜਿੱਲੇ ਅਸੀਂ ਇੱਕ ਦੂਸਰੇ ਨਾਲੋਂ ਆਪਣੇ ਆਪ ਨੂੰ ਆਲਾ ਸਮਝ ਲਾਪਾਗੇ ਨਾ ਤੇ ਲੜਾਈ ਫਸਾਦ ਫੇਰ ਹੀ ਹੁੰਦੀ ਹੈ ਜਿੱਲੇ ਹਰ ਧਰਮ ਵਾਲਾ ਕਹੇ ਕਿ ਮੈਂ ਦੂਸਰੇ ਧਰਮ ਤੋਂ ਚੰਗਾ ਤੇ ਫੇਰ ਹੀ ਲੜਾਈ ਫਸਾਦ ਝਗੜੇ ਹੁੰਦੇ ਆ ਕੋਈ ਵੀ ਕਿਸੇ ਦੇ ਧਰਮ ਨੂੰ ਮਾੜਾ ਨਾ ਕਹਵੇ ਜਿਹੜਾ ਜਿੱਥੇ ਲੱਗਾ ਉਹਨੂੰ ਕਰਨ ਦਿਓ ਹਰ ਕੋਈ ਰੱਬ ਦਾ ਨਾਮ ਲੈ ਲੈਂਦਿਆ ਆਪਣੇ ਆਪਣੇ ਤਰੀਕੇ ਨਾਲ ਰੱਬ ਨੂੰ ਯਾਦ ਕਰਨਦਿਆ ਉਹਨੂੰ ਕਰਨ ਦਿਓ ਜੇ ਲੈ ਤੁਸੀਂ ਕਿਸੇ ਦੂਸਰੇ ਨੂੰ ਮਾੜਾ ਚੰਗਾ ਬੋਲੋਗੇ ਤੇ ਉਹ ਵੀ ਅੱਗੋਂ ਮਾੜਾ ਚੰਗਾ ਬੋਲੇਗਾ ਤੇ ਫਿਰ ਲੜਾਈ ਫਸਾਤ ਹੁੰਦੀ ਇਸ ਕਰਕੇ ਕੋਸ਼ਿਸ਼ ਕਰੋ ਕਿ ਕਿਸੇ ਨੂੰ ਕੁਛ ਨਾ ਕਹੋ ਜਿਹੜਾ ਰੱਬ ਨੂੰ ਜਿਸ ਤਰ੍ਹਾਂ ਆਪਣੇ ਤਰੀਕੇ ਨਾਲ ਯਾਦ ਕਰ ਰਹੇ ਨੇ ਉਹਨੂੰ ਕਰਨ ਦੋ ਜਿਹੜਾ ਇਨਸਾਨੀਅਤ ਦੇ ਜਿਸ ਤਰ੍ਹਾਂ ਭਲਾ ਕਰਨ ਦੇ ਆ ਮਦਦ ਕਰਨ ਦੇ ਉਹਨੂੰ ਕਰਨ ਦਿਓ ਬਾਕੀ ਵੀਰੋ ਤੁਸੀਂ ਅੱਜ ਦੀ ਕਥਾ ਦੇਖੀ ਹੈ ਤੁਹਾਡਾ ਇਸ ਬਾਰੇ ਕੀ ਖਿਆਲ ਹੈ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਰੱਖਿਓ ਤੇ ਇਸਰਾ ਖਿਆਲ ਰੱਬ ਰੱਖਾ